ਆਹ ਦੇਖੋ ਬਈ, ਐਕਸੀਡੈਂਟ ਕਿੱਡਾ ਭੈੜਾ ਹੋਇਆ, ਰੋਡ ਤੋਂ ਅੰਦਰ ਸਿੱਟੀ ਪਈ ਆ ਖਤਾਨਾਂ ਦੇ ਵਿੱਚ ਇਹ ਗੱਡੀ। ਇਹ ਕਦੋਂ ਕੁ ਹੋਇਆ, ਪਤਾ ਕੁਛ?
ਇਹ ਹੈ ਕਿਹਦੀ?
ਬੰਦੇ ਬੁੰਦੇ ਕੱਢ ਲਏ? ਮੈਨੂੰ ਤਾਂ ਹੀ ਨਹੀਂ ਪਤਾ ਇਹ ਚ ਬੰਦੇ ਬੰਦੇ ਨਿਕਲ ਗਏ ਕਿ ਨਹੀਂ, ਪਤਾ ਹੀ ਨਹੀਂ ਕਿਹਦੀ ਹੈ। ਦਿੱਲੀ ਨੰਬਰ ਹੈ। ਭਾਵੇਂ ਕਿੱਡਾ ਭੈੜਾ ਐਕਸੀਡੈਂਟ ਹੋਇਆ ਯਾਰ, ਮੈਂ ਤਾਂ ਕਮਾਲ ਆ। ਆਹ ਦੇਖੋ ਦੋਸਤੋ, ਆਪਦੀ ਕੋਈ ਵੀ ਗੱਡੀ, ਆਹ ਦੇਖੋ ਰੋਡ ਤੋਂ ਕਿਹੜੇ ਖਦਾਨਾਂ 'ਚ ਸਿੱਟੀ ਆਏ ਹੋ, ਉੱਥੋਂ ਆਈ ਹੈ ਗੱਡੀ। ਤੁਸੀਂ ਐਂ ਦੇਖੋ ਤੇ ਬਾਈ ਕਿੱਡਾ ਭੈੜਾ ਐਕਸੀਡੈਂਟ ਹੋਇਆ, ਤੁਸੀਂ ਆਪ ਹੀ ਦੇਖੋ। ਰਾਤ ਰੂਤ ਦਾ ਐਕਸੀਡੈਂਟ ਹੋਇਆ ਵੈਸੇ, ਤੇ ਐਂ ਦੇਖੋ ਵੀ ਕਿੱਡਾ ਭਿਆਨਕ ਐਕਸੀਡੈਂਟ ਹੋਇਆ। ਤੇ ਬਈ ਆਪਦਾ ਰੋਡਾਂ ਤੇ ਧਿਆਨ ਨਾਲ ਚੱਲਿਆ ਕਰੋ। ਤੇ ਤੁਹਾਨੂੰ ਗੱਡੀ ਨੰਬਰ ਦਿਖਾਉਂਦੇ ਆ, ਵੀਡੀਓ ਨੂੰ ਸ਼ੇਅਰ ਕਰ ਦਿਓ ਜਰੂਰ। ਆ ਦੇਖੋ ਬਈ, ਰਾਤ ਦਾ ਐਕਸੀਡੈਂਟ ਆ, ਬੰਦੇ ਤਾਂ ਬਚ ਗਏ ਤੇ ਗੱਡੀ ਦਿੱਲੀ ਨੰਬਰ ਹੈ ਸੀ ਐਚ ਬੱਤੀ ਤਰਤਾਲੀ। ਦੇਖੋ ਬਈ ਕਿੱਡਾ ਭਿਆਨਕ ਹਾਦਸਾ ਹੋਇਆ ਤੇ ਬਾਈ ਕਹਿੰਦਾ ਬੰਦੇ ਤਾਂ ਬਚ ਗਏ। ਠੀਕ ਹੈ, ਤੇ ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ, ਤਾਂ ਜੋ ਆਪਦੇ ਵੀ ਧਿਆਨ ਨਾਲ ਚਲਾਇਆ ਕਰੋ ਨਾ। ਦੇਖੋ ਵੀ ਕਿਹੜੇ ਖਜ਼ਾਨਾ 'ਚ ਡਿੱਗੀ ਹੈ ਗੱਡੀ, ਕਿਹੜੀ ਹਾਲਤ 'ਚ ਡਿੱਗੀ ਹੈ। ਤੇ ਬੰਦੇ ਤਾਂ ਸਹੀ ਸਲਾਮਤ, ਚਲੋ ਮਾੜੀਆਂ ਮੋਟੀਆਂ ਸੱਟਾਂ। ਤੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।